ਦੇਖੋ, ਬੜਾ ਮੈਂ ਗਵਰਨਮੈਂਟ ਆਫ ਇੰਡੀਆ ਨੂੰ ਬੇਨਤੀ ਕਰਦਾ ਆ, ਇੱਕ ਬਹੁਤ ਹੀ ਡੇਂਜਰਸ ਗੱਲ ਹੋਈ ਉੱਥੇ ਨਿਊਜ਼ੀਲੈਂਡ 'ਚ, ਜਿੱਥੇ ਸਿੱਖ ਧਰਮ ਦੇ ਲੋਕ ਨਗਰ ਕੀਰਤਨ ਕਰ ਰਹੇ। ਹਰ ਧਰਮ ਨੂੰ ਆਪਣੀ ਧਰਮ ਨੂੰ ਮਨਾਉਣ ਦੀ ਆਜ਼ਾਦੀ ਹੋਣੀ ਚਾਹੀਦੀ ਹੈ। ਨਿਊਜ਼ੀਲੈਂਡ ਵਿੱਚ ਕੋਈ ਧੱਕੇ ਨਾਲ ਨਹੀਂ ਪ- ਅਹ ਆਪਣੇ ਪੰਜਾਬ ਦੇ ਲੋਕ ਗਏ। ਉਹ ਸਰਕਾਰ ਨੇ ਇਹਨਾਂ ਨੂੰ ਉੱਥੇ ਬੁਲਾਇਆ, ਸਿਟੀਜ਼ਨਸ਼ਿਪ ਦਿੱਤੀ ਹੈ। ਉੱਥੇ ਜਾ ਕੇ ਉਹਨਾਂ ਦੀ ਇਕਨੋਮੀ ਨੂੰ ਤਗੜਾ ਕਰ ਰਹੇ ਹੈ। ਜੇ ਆਪਣੇ ਪੰਜ- ਸਰਦਾਰ ਪੰਜਾਬੀ ਨਾ ਜਾਂਦੇ, ਉਹਨਾਂ ਦੇ ਖੇਤਾਂ ਨੂੰ ਕੌਣ ਸੰਭਾਲਦਾ? ਉਹਨਾਂ ਦੀ ਫੈਕਟਰੀਆਂ ਨੂੰ ਕੌਣ ਸੰਭਾਲਦਾ? ਉਹਨਾਂ ਦੀ ਡਿਵੈਲਪਮੈਂਟ ਕੌਣ ਕਰਦਾ? ਜਿਹੜੇ ਉੱਥੇ ਟੈਕਸ ਪੇ ਕਰਦੇ ਆ, ਉੱਥੇ ਸਿਟੀਜ਼ਨਸ਼ਿਪ ਮਿਲਦੀ ਹੈ। ਜੇ ਤੁਸੀਂ ਸਿਟੀਜ਼ਨਸ਼ਿਪ ਦਿੱਤੀ ਹੈ, ਸਾਰਾ ਕੁਝ ਪੰਜਾਬੀ ਤੁਸੀਂ ਆਪ ਇਨਵਾਈਟ ਕੀਤਾ ਹੈ, ਤੇ ਫਿਰ ਉਹਨਾਂ ਨੂੰ ਪ੍ਰੋਟੈਕਸ਼ਨ ਦੇਣੀ ਵੀ ਤੁਹਾਡਾ ਫਰਜ਼ ਹੈ। ਤੇ Government of India strongly take up ਕਰੇ ਨਿਊਜ਼ੀਲੈਂਡ ਸਰਕਾਰ ਨੂੰ। Thank you.
ਇੱਕ ਆਖਰੀ ਸਵਾਲ, ਮਿਸਿਸ
ਪਹਿਲੀ ਗੱਲ ਤਾਂ ਨਾਮ ਬਦਲਣਾ, ਉਹ ਉਹਨਾਂ ਦਾ ਮੈਨੂੰ ਲੱਗਦਾ ਪੋਲੀਟੀਕਲ ਹੋਣਾ ਹੈ ਕਿ ਗਾਂਧੀ ਨਾਂ ਨਹੀਂ ਹੋਣਾ, ਪਰ ਮਹਾਤਮਾ ਗਾਂਧੀ ਜੀ ਉਹ ਇਨਸਾਨ ਸੀ ਜਿਨ੍ਹਾਂ ਨੇ ਦੇਸ਼ ਨੂੰ ਆਜ਼ਾਦ ਕਰਾਇਆ ਤੇ ਲੜਾਈ ਲੜੀ। ਉਹਨਾਂ ਦੇ ਨਾਂ ਤੇ ਕੋਈ ਚੀਜ਼ ਚੱਲਦੀ ਹੋਵੇ ਤੇ ਉਹ ਬਦਲਣੀ ਨਹੀਂ ਚਾਹੀਦੀ। ਦੂਜੀ ਗੱਲ ਜਿਹੜੀ ਮੈਂ ਕਹਿਣਾ ਚਾਹੁੰਦਾ, ਬੜੀ ਅਹਿਮ ਹੈ। ਨਰੇਗਾ hundred percent Government of India the scheme ਸੀ। ਉਹਨਾਂ ਨੇ ਹੁਣ ਜਿਹੜੇ ਬਦਲ ਦਿੱਤੇ ਤੇ ਦੋ ਵੱਡੇ ਤਬਦੀਲੀਆਂ ਲਿਆਂਦੀਆਂ। ਇੱਕ, ਉਹਨਾਂ ਨੇ ਕਿਹਾ ਹੈ ਕਿ ਹੁਣ ਉਹ ਸੱਠ ਪਰਸੈਂਟ ਸੈਂਟਰ ਸਰਕਾਰ ਕਰੂਗੀ, ਚਾਲੀ ਪਰਸੈਂਟ ਸਟੇਟ ਗਵਰਨਮੈਂਟ ਨੂੰ ਹਿੱਸਾ ਪਾਉਣਾ ਪੈਣਾ ਹੈ। ਉਹਦਾ ਕੀ ਵੱਡਾ ਨੁਕਸਾਨ ਹੋਣਾ ਹੈ? ਜਿਹੜੀਆਂ ਗ- ਸਟੇਟਾਂ ਕੋਲੇ ਫਾਈਨੈਂਸ਼ੀਅਲ ਕੰਸਟ੍ਰੇਂਟ ਹੈ, ਜਿਵੇਂ ਤੁਸੀਂ ਦੇਖਿਆ ਹੋਣਾ ਪਿਛਲੇ ਦਸ ਸਾਲਾਂ 'ਚ ਕਾਂਗਰਸ ਤੇ ਆਮ ਆਦਮੀ ਪਾਰਟੀ ਨੇ ਐਜਾ ਬੁਰਾ ਹਾਲ ਕਰ ਦਿੱਤਾ ਪੰਜਾਬ ਦੀ ਇਕਨੋਮੀ ਦਾ ਕਿ ਕਾਫੀ ਸੈਂਟਰਲ ਸਕੀਮਾਂ ਆਪਾਂ ਲੈ ਨਹੀਂ ਸਕ ਰਹੇ, ਕਿਉਂਕਿ ਆਮ ਆਦਮੀ ਪਾਰਟੀ ਨੇ ਉਹਦਾ ਆਪਣੀ ਕੰਟਰੀਬਿਊਸ਼ਨ ਦਿੱਤੀ ਨਹੀਂ। ਆਮ ਆਦਮੀ ਪਾਰਟੀ ਕੋਲੇ ਚਾਰ ਹਜ਼ਾਰ ਪੰਜ ਤਕਰੀਬਨ ਚਾਰ ਸਾਲਾਂ 'ਚ ਚਾਰ ਹਜ਼ਾਰ ਵੱਧ ਕਰੋੜ ਉਹਨਾਂ ਨੇ ਆਪਣੀ ਪਬਲਿਸਿਟੀ ਤੇ ਤੇ ਖਰਚ ਦਿੱਤਾ, ਪਰ ਸੈਂਟਰਲ ਸਕੀਮਾਂ ਵਿੱਚ ਆਪਣਾ ਸ਼ੇਅਰ ਨਾ ਪਾਉਣ ਕਰਕੇ ਕਈ ਸੈਂਟਰਲ ਸਕੀਮਾਂ, ਜਿਵੇਂ ਹੈਲਥ ਦੀਆਂ ਸੈਂਟਰਲ ਸਕੀਮਾਂ ਹੈ ਤੇ ਦੂਜੀਆਂ ਸੈਂਟਰਲ ਸਕੀਮਾਂ ਹੈ, ਉਹ ਪ੍ਰਾਪਤ ਨਹੀਂ ਕਰ ਸਕੇ, ਕਿਉਂਕਿ ਉਹਨਾਂ ਨੇ ਕੁਝ ਕੀਤਾ ਹੀ ਨਹੀਂ, ਪਾਇਆ ਹੀ ਨਹੀਂ ਆਪਣਾ ਹਿੱਸਾ। ਹੁਣ ਕੀ ਹੋਣਾ ਹੈ? ਜਿਹੜਾ ਨਰੇਗਾ ਪੰਜਾਬ ਦੇ ਗਰੀਬ ਵਾਸਤੇ ਇੱਕ ਸਹਾਰਾ ਸੀ, ਸੌ ਦਿਨ ਦਾ ਰੋਜ਼ਗਾਰ, ਆਮ ਆਦਮੀ ਪਾਰਟੀ ਤੇ ਕਾਂਗਰਸ ਵਰਗੇ ਜੇ ਐ ਜੇ ਲੋਕ ਆ ਗਏ ਤੇ ਜਿਹੜਾ ਆਪਣਾ ਸ਼ੇਅਰ ਨਾ ਪਾਇਆ, ਤੇ ਫਿਰ ਸੌ ਦਿਨ ਦੀ ਗਰੰਟੀ ਮਤਲਬ ਇੱਕ ਵੀ ਗਰੰਟੀ ਨਹੀਂ ਹੈ, ਕਿਉਂਕਿ ਜੇ ਹਿੱਸਾ ਹੀ ਨਹੀਂ ਪਾਇਆ ਤਾਂ ਨਰੇਗਾ ਦੇ ਨਹੀਂ ਸਕੋਗੇ। ਦੂਜੀ ਗੱਲ ਇਹਨਾਂ ਨੇ ਜੇ ਕਰ ਦਿੱਤਾ ਹੈ ਕਿ ਆ ਕੋਈ ਬਲੈਕ ਆਊਟ ਪੀਰੀਅਡ ਛੱਡ ਦੇ ਕਿ ਇਸ ਮਹੀਨੇ ਤੋਂ ਇਸ ਮਹੀਨੇ ਨ- ਨਰੇਗਾ ਨਹੀਂ ਦੇ ਸਕਦੇ। ਇਹਦਾ ਮਤਲਬ ਜਿਹੜਾ ਉਹਨਾਂ ਕੋਲ ਤਿੰਨ ਸੌ ਪੈਂਹਠ ਦਿਨ ਦੇ ਵਿੱਚ ਸੌ ਦਿਨ ਸੀ, ਹੁਣ ਮੈਨੂੰ ਲੱਗਦਾ ਦੋ ਸੌ ਦਿਨ ਤੇ ਮਸਾਂ ਸੌ ਦਿਨ ਹੋਣੇ ਆ। ਸੋ ਆਹ ਸਕੀਮ ਬਹੁਤ ਹੀ ਨਵੀਂ ਸਕੀਮ ਇਮੀਡੀਏਟਲੀ ਬਹੁਤ ਦੇਸ਼ ਦੇ ਗਰੀਬ ਵਾਸਤੇ ਬਹੁਤ ਨੁਕਸਾਨ ਦੀ ਗੱਲ ਹੈ। ਗਵਰਨਮੈਂਟ ਆਫ ਇੰਡੀਆ ਨੂੰ ਇਮੀਡੀਏਟਲੀ ਵਾਪਸ ਕਰਨੀ ਚਾਹੀਦੀ ਹੈ, ਕਿਉਂਕਿ ਅਕਾਲੀ ਦਲ ਅ- ਬੜਾ ਕਲੀਅਰ ਹੈ, ਅਕਾਲੀ ਦਲ ਕਿਤੇ ਬਰਦਾਸ਼ਤ ਨਹੀਂ ਕਰੂਗਾ ਉਹ ਉਹ ਕਦਮ ਜਿਹੜੇ ਗਵਰਨਮੈਂਟ ਆਪਣੇ ਆਮ ਜਨਤਾ ਦੇ ਨੁਕਸਾਨ ਹੋਣ। ਤੁਸੀਂ ਸਾਰੇ ਜਾਣਦੇ ਹੋ, ਜਿੰਨੀਆਂ ਵੀ ਸਕੀਮਾਂ ਗਰੀਬ ਜਨਤਾ ਵਾਸਤੇ ਲੈ ਕੇ ਆਏ, ਅੱਜ ਪੰਜਾਬ ਚੱਲ ਰਹੀਆਂ ਤੇ ਦੇਸ਼ ਵਿੱਚ ਵੀ ਚੱਲ ਰਹੀਆਂ, ਉਹਨਾਂ ਦੀਆਂ ਬਹੁਤ ਜ਼ਿਆਦੀਆਂ ਦੀ ਸ਼ੁਰੂਆਤ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਕੀਤੀ ਸੀ। ਜਿਹੜਾ ਆਟ- ਆਟਾ ਦਾਲ ਸਕੀਮ, ਨੀਲੇ ਕਾਰਡ ਬਣਾ ਕੇ ਆਟਾ ਦਾਲ ਸਕੀਮ ਸ਼ੁਰੂ ਕਰਾਈ ਸੀ, ਉਹ ਵੱਡੇ ਬਾਦਲ ਸਾਹਿਬ ਨੇ ਸ਼ੁਰੂ ਕਰਾਈ ਸੀ ਤੇ ਉਹਦੇ ਬਾਅਦ ਹਿੰਦੁਸਤਾਨ ਦੀ ਸਕ- ਸਰਕਾਰ ਨੇ ਕਣਕ ਦੇਣੀ ਸ਼ੁਰੂ ਕੀਤੀ ਹੈ। ਆ ਸ਼ਗਨ ਸਕੀਮ, ਆ ਜਿਹੜੀ ਪੈਨਸ਼ਨ ਸਕੀਮ, ਜਿਹੜੀ ਐਸਸੀ ਬੱਚਿਆਂ ਸਕਾਲਰਸ਼ਿਪ ਸਕੀਮ, ਆ ਸਾਰੀਆਂ ਹੀ ਵੱਡੇ ਬਾਦਲ ਸਾਹਿਬ ਨੇ ਕੀਤੀਆਂ ਸੀ, ਕਿਉਂਕਿ ਅਕਾਲੀ ਦਲ ਨਬਜ਼ ਜਾਣਦਾ ਹੈ ਕਿ ਗਰੀਬ ਦੀ ਕੀ ਰਿਕੁਆਇਰਮੈਂਟ ਹੈ। ਤੋ ਇਸ ਕਰਕੇ ਇਸ ਨਰੇਗਾ ਦੇ ਪੱਧਰ ਤੇ ਮੈਂ ਕਲੀਅਰ ਕਰਨਾ ਚਾਹਣਾ ਕਿ ਆਹ ਗਵਰਨਮੈਂਟ ਆਫ ਇੰਡੀਆ ਨੂੰ ਵਾਪਸ ਕਰਨਾ ਚਾਹੀਦਾ, ਪੰਜਾਬ ਸਰਕਾਰ ਨੂੰ ਤੇ ਸਾਰੀਆਂ ਪਾਰਟੀਆਂ ਨੂੰ ਜੁਆਇੰਟਲੀ ਪ੍ਰੋਟੈਸਟ ਕਰਨਾ।